ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੰਮਾ ਕੀ ਬਣਾ ਰਹੇ ਹੋ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆ ਔਲਾ ਕੈਂਡੀ। ਤੇ ਇੱਧਰ ਆਪਾਂ ਕਿਲੋ ਔਲੇ ਲੈ ਲਏ ਆ ਤੇ ਔਲਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਇੱਧਰ ਪਾਣੀ ਆਪਾਂ ਧਰਤਾ ਕੜਾਹੀ ਦੇ ਵਿੱਚ ਤੇ ਆਪਾਂ ਕਰਾਂਗੇ ਇਹਨਾਂ ਨੂੰ ਸਟੀਮ। ਇਸ ਤਰੀਕੇ ਦੇ ਨਾਲ ਆਪਾਂ ਰੱਖ ਦਾਂਗੇ ਪਰਾਤ ਉੱਪਰ ਤੇ ਇਹਨਾਂ ਨੂੰ ਔਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਤੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਇਹਨਾਂ ਨੂੰ ਪਹਿਲਾਂ ਸਟੀਮ ਕਰਕੇ ਤੇ ਬਾਅਦ ਵਿੱਚ ਇਹਦਾ ਸਾਰਾ ਲਾਹ ਲਾਂਗੇ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਪ੍ਰੋਸੈਸ ਦੱਸਦੇ ਹਾਂ ਕਿਸ ਤਰ੍ਹਾਂ ਆਪਣੀ ਔਲਾ ਕੈਂਡੀ ਬਣਨੀ ਆ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਪਾਣੀ ਥੋੜਾ ਜਿਹਾ ਗਰਮ ਹੋ ਜੇ, ਪਾਣੀ ਥੋੜਾ ਜਿਹਾ ਗਰਮ ਹੋ ਜੇ, ਫਿਰ ਇਹਦੇ ਵਿੱਚ ਔਲੇ ਪਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ।
ਹੁਣ ਜੇ ਤੁਸੀਂ ਸਾਡੇ ਲੋਕ ਵਲੌਗ ਨਾਲ ਬਣੇ ਰਹੋ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਟਰਾਈ ਕਰਾਇਓ।
ਹੂੰ ਬਹੁਤ ਜ਼ਿਆਦਾ ਸਵਾਦ ਬਣਦੀਆਂ ਔਲਾ ਕੈਂਡੀ,
ਤੇ ਸਾਡੇ ਮੰਮਾ ਤਾਂ ਸਾਨੂੰ ਟਰਾਈ ਕਰਾ ਰਹੇ ਆ।
ਸਵਾਦ ਲੱਗਦੀਆਂ ਨਾ?
ਮੈਂ ਤਾਂ ਕਦੀ ਖਾਧੀ ਵੀ ਨਹੀਂ।
ਨਹੀਂ, ਜਿਹੜੀਆਂ ਆਪਾਂ ਦੁਕਾਨ ਤੋਂ ਲਿਆਂਦੇ ਹੁੰਦੇ ਆ ਉਹਦੇ ਵਰਗੀਆਂ ਸੇਮ ਬਣਦੀਆਂ।
ਅੱਛਾ,
ਬਹੁਤ ਸਵਾਦ ਬਣਨਗੀਆਂ। ਅੱਜ ਮੈਂ ਬਣਾ ਕੇ ਦੇਣੀ ਆ ਤੁਹਾਨੂੰ, ਫਿਰ ਖਾਇਓ, ਬਹੁਤ ਹੀ ਜ਼ਿਆਦਾ ਸਵਾਦ ਬਣਨੀ ਆ ਔਲਾ ਕੈਂਡੀ ਆਪਣੀ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਰੱਖਤਾ ਗਰਮ ਪਾਣੀ ਤੇ ਇਹਨੂੰ ਪਰਾਤ ਨੂੰ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਇੱਕ ਔਲੇ ਕਰਕੇ ਆਪਾਂ ਇਹਦੇ ਵਿੱਚ ਰੱਖ ਦਾਂਗੇ ਇਸ ਤਰੀਕੇ ਦੇ ਨਾਲ,
ਔਲੇ ਗਾਇਸ, ਗਾਇਸ ਕਿੱਡੇ ਕਿੱਡੇ ਵੱਡੇ ਔਲੇ ਆ ਆਪਣੇ।
ਇਸ ਤਰੀਕੇ ਦੇ ਨਾਲ।
ਚੰਗੀ ਤਰ੍ਹਾਂ ਵਾਸ਼ ਕਰ ਲਿਆ ਆਪਾਂ ਨੂੰ। ਜਿਹੜਾ ਗਾਇਸ ਇਹਦੇ ਉੱਪਰ ਉੱਪਰਲੀ ਲੇਅਰ ਹੁੰਦੀ ਆ, ਆਪਾਂ ਨੂੰ ਉਤਾਰ ਦਾਂਗੇ ਜਦੋਂ ਇਹ ਸਟੀਮ ਹੋ ਜਾਵੇ। ਆਪਾਂ ਚੰਗੀ ਤਰ੍ਹਾਂ ਸਜਾ ਲਾਂਗੇ ਇਹਨਾਂ ਨੂੰ ਇੱਕ ਇੱਕ ਕਰਕੇ।
ਏਦਾਂ ਪਰਾਤ ਦੇ ਵਿੱਚ ਆਪਾਂ ਸਲਾਖਾਂ ਵਾਲੀ ਪਰਾਤ ਲੈ ਲਈ ਆ, ਉਹਦੇ ਵਿੱਚ ਇੱਕ ਇੱਕ ਕਰਕੇ ਆਪਾਂ ਸਾਰੇ ਏਦਾਂ ਹੀ ਰੱਖੀ ਜਾਵਾਂਗੇ। ਤੇ ਜਦੋਂ ਆਪਣਾ ਪਾਣੀ ਬੋਇਲ ਹੋਣ ਲੱਗ ਗਿਆ ਤੇ ਇਹਨੂੰ ਭਾਫ ਮਿਲੂਗੀ ਤੇ ਇਹ ਵੀ ਬੋਇਲ ਹੋ ਜਾਣਗੇ, ਫਿਰ ਸਟੀਮ ਹੋ ਜਾਣਗੇ।
ਇਸ ਆਪਾਂ ਵੀ ਰੱਖ ਦਿੰਨੇ ਆ।
ਬਹੁਤ ਹੀ ਜ਼ਿਆਦਾ ਔਲਾ ਕੈਂਡੀ ਟੇਸਟੀ ਬਣਦੀ ਆ ਤੇ ਬਣਾ ਕੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਪੰਦਰਾਂ ਦਿਨ, ਵੀਹ ਦਿਨ, ਜਿੰਨੇ ਮਰਜ਼ੀ ਦਿਨ ਰੱਖ ਸਕਦੇ ਹਾਂ ਤੇ ਖਾ ਸਕਦੇ ਹਾਂ।
ਹਾਂਜੀ ਗਾਇਸ,
ਇਹਦੇ ਨਾਲ ਆਪਣਾ ਪੇਟ ਵੀ ਸਹੀ ਰਹਿੰਦਾ ਵਾ।
ਗਾਇਸ ਇਹਦੀ ਜਗ੍ਹਾ ਨਹੀਂ ਬਚੀ।
ਬਸ ਕੋਈ ਨਾ, ਏਦਾਂ ਹੀ ਰੱਖ ਦੇਣਾ ਆਪਾਂ ਉੱਪਰ। ਤੇ ਬਾਕੀ ਜੋ ਵੀ ਪ੍ਰੋਸੈਸ ਹੁੰਦਾ ਤੁਹਾਨੂੰ ਸਾਰਾ ਦੱਸਦੇ ਹਾਂ। ਇਸ ਤਰੀਕੇ ਨਾਲ ਰੱਖ ਕੇ ਉੱਪਰ ਆਪਾਂ ਇਹਨੂੰ ਢੱਕ ਦਾਂਗੇ ਤੇ ਸਟੀਮ ਹੋ ਜਾਣਗੇ। ਦੇਖੋ, ਸਾਰੇ ਕਿਲੋ ਕਿਲੋ ਵਾਲੇ ਆਪਾਂ ਲਿਆਂਦੇ ਸੀ, ਸਾਰੇ ਇਸ ਤਰੀਕੇ ਨਾਲ ਆਪਾਂ ਰੱਖਤੇ ਆ।
ਔਲਾ ਕੈਂਡੀ
ਇਹਨੂੰ ਉੱਪਰ ਹੁਣ ਆਪਾਂ ਥਾਲੀ ਦੇ ਨਾਲ ਢੱਕ ਦਾਂਗੇ। ਜੀ ਹੁਣ ਆਪਾਂ ਇਸ ਤਰੀਕੇ ਦੇ ਨਾਲ ਥਾਲੀ ਲੈ ਲਈ ਆ ਤੇ ਇਸ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਢੱਕ ਦਾਂਗੇ ਤੇ ਇਹਨਾਂ ਨੂੰ ਸਟੀਮ ਮਿਲ ਜੂਗੀ ਤੇ ਗਲ ਜਾਣਗੇ। ਤੇ ਫਿਰ ਅੱਗੇ ਤੁਹਾਨੂੰ ਪ੍ਰੋਸੈਸ ਸਾਰਾ ਦੱਸਦੇ ਆ। ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਦੇਖਿਓ ਐਂਡ ਤੱਕ। ਬਹੁਤ ਹੀ ਜ਼ਿਆਦਾ ਸਵਾਦ ਔਲਾ ਕੈਂਡੀ ਆਪਣੀ ਬਣਦੀ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ।
ਔਰੇਂਜ, ਇਹ ਔਰੇਂਜ ਕਲਰ ਦੀ ਬਣਦੀ ਹੈ ਗਾਇਸ। ਬਣੇ ਰਹੋ ਸਾਡੇ ਵਲੌਗ ਦੇ ਨਾਲ।
ਹਾਂਜੀ, ਆਵਲੇ ਆਪਣੇ ਸਟੀਮ ਹੋ ਚੁੱਕੇ ਆ ਦੇਖੋ, ਤੇ ਹੁਣ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ ਇਸ ਤਰੀਕੇ ਨਾਲ। ਆਦੇ ਵਧੀਆ ਤਰ੍ਹਾਂ ਇਹਨਾਂ ਹੋ ਚੁੱਕੇ ਆ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ ਸਾਰਿਆਂ ਨੂੰ। ਵਧੀਆ ਤਰ੍ਹਾਂ ਹੋ ਚੁੱਕੇ ਆ ਸਟੀਮ ਤੇ ਫਿਰ ਆਪਣੀ ਔਲਾ ਕੈਂਡੀ ਬਣਾਵਾਂਗੇ ਆਪਾਂ, ਆਵਲਾ ਕੈਂਡੀ।
ਫਿਰ ਆਪਾਂ ਗ੍ਰਾਈਂਡ ਕਰ ਲਾਂਗੇ ਸਾਰੇ ਪਾ ਕੇ ਵਿੱਚ ਚੰਗੀ ਤਰ੍ਹਾਂ।
ਵਧੀਆ ਤਰੀਕੇ ਨਾਲ ਗਲ ਚੁੱਕਿਆ ਆ ਦੇਖੋ।
ਅਚਾਰ ਵੀ ਪਾ ਸਕਦੇ ਜੇ ਤੁਸੀਂ ਪਾਉਣਾ। ਫਿਰ ਇਹਨੂੰ ਸਟੀਮ ਕਰਨਾ ਮੰਮੀ, ਸਟੀਮ ਕਰਨਾ ਕਿ ਅਚਾਰ ਪਾਣਾ?
ਹੂੰ ਹੂੰ ਅਚਾਰ ਪਾਉਣਾ ਫਿਰ ਵੀ ਸਟੀਮ ਕਰਨੇ ਪੈਂਦੇ ਆ, ਜੇ ਆਵਲਾ ਕੈਂਡੀ ਬਣਾਉਣੀ ਆ ਫਿਰ ਵੀ ਸਟੀਮ ਕਰਨੇ ਪੈਂਦੇ।
ਬਹੁਤ ਚੰਗੀ ਤਰ੍ਹਾਂ ਹੋ ਗਏ ਆਪਣੇ ਸਟੀਮ।
ਸਾਰੇ ਆਪਾਂ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਇੱਧਰ ਸਾਰੇ ਆਵਲੇ ਇਸੇ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਕੱਢ ਲਾਂਗੇ। ਚੰਗੀ ਤਰ੍ਹਾਂ ਸਟੀਮ ਹੋ ਚੁੱਕਿਆ। ਮੈਂ ਚਾਕੂ ਦੇ ਨਾਲ ਇਸ ਤਰ੍ਹਾਂ ਇਸ ਤਰੀ ਇਸ ਲਈ ਕਰ ਰਹੀ ਹਾਂ, ਜਲਦੀ ਨਿਕਲ ਜਾਣਗੇ ਇਸ ਤਰੀਕੇ ਨਾਲ। ਆਹ ਦੇਖੋ, ਇਹ ਪੇਟ ਵਾਸਤੇ ਬਹੁਤ ਵਧੀਆ ਹੁੰਦੇ ਆ।
ਵੈਸੇ ਵੀ ਚੰਗੀ ਤਰ੍ਹਾਂ ਕੱਟ ਲਾਂਗੇ ਇਹਨਾਂ ਨੂੰ, ਔਲਿਆਂ ਨੂੰ। ਉੱਧਰ ਆਪਣੇ ਥੋੜੇ ਜਿਹੇ ਰਹਿ ਗਿਆ, ਇੰਨੇ ਆਪਣੇ ਹੋ ਗਿਆ, ਕੱਟ ਲਿਆ ਆਪਾਂ।
ਆਪਾਂ ਮੰਨਦੇ ਆ।
ਕਾਟਨ ਕੈਂਡੀ ਨਹੀਂ, ਆਵਲਾ ਕੈਂਡੀ।
ਆਵਲਾ ਕੈਂਡੀ, ਆਵਲਾ ਕੈਂਡੀ
ਆਵਲਾ ਕੈਂਡੀ ਆਪਾਂ ਮੰਨਦੇ ਆ।
ਬਹੁਤ ਜ਼ਿਆਦਾ ਜੰਮੀ ਬਣਦੀ ਆ।
ਅਜੇ ਵੀ ਤੇ ਜੰਬੀ ਬਣਦੀ ਆ।
ਮੇਰੇ ਮੰਮਾ ਬਣਾ ਰਹੇ ਆ,
ਮੇਰੇ ਮੰਮਾ ਬਣਦੇ ਆ।
ਤੁਸੀਂ ਜ਼ਰੂਰ ਲਾਈਕ ਕਰਿਓ।
ਜੁਲਾਈ ਤੇ ਤਾਰੇ ਤੁਸੀਂ
ਸਬਸਕ੍ਰਾਈਬ ਵੀ।
ਪਛਾਇਤ ਵੀ।
ਧੰਨਵਾਦ ਜੀ।
ਧੰਨਵਾਦ ਜੀ।
ਤੇ ਗਾਇਸ ਆਪਣੇ ਥੋੜੇ ਰਹਿ ਗਏ ਆ, ਕੱਟ ਕੇ ਤੁਹਾਨੂੰ
ਬਸ ਦੋ ਚਾਰ ਹੀ ਰਹਿ ਗਏ, ਬਸ ਦੋ ਚਾਰ ਰਹਿ ਗਏ ਔਲੇ, ਤੇ ਫਿਰ ਆਪਾਂ ਕਰਾਂਗੇ ਗ੍ਰਾਈਂਡ।
ਵਾਰਸ ਕਹਿ ਰਿਹਾ ਮੈਂ ਉੱਪਰ ਬਹਿਣਾ, ਮੰਮਾ ਕਰ ਰਹੇ ਇੱਥੇ ਕੰਮ।
ਬਿਠਾਉਣੀ ਆ ਉੱਪਰ, ਬਿਠਾਉਣੀ ਉੱਪਰ ਹੋ ਗਏ ਆ ਸਾਰੇ ਰੈਡੀ।
ਮਸ਼ੀਨ ਆਉਂਦਾ ਅੱਜ ਅੱਜ ਮਸ਼ੀਨ ਆਉਂਦਾ।
ਆਹ ਦੇਖੋ ਸਾਰੇ
ਚੁੱਪ। ਆਵਲਿਆਂ ਨੂੰ ਕਰ ਲਾਂਗੇ ਗ੍ਰੈਂਡ। ਆਪਾਂ ਪਾ ਰਹੇ ਆ ਜੂਸਰ ਦੇ ਵਿੱਚ, ਇੱਥੇ ਪਾ ਲਏ ਆ, ਹੁਣ ਆਪਾਂ ਇਹਨੂੰ ਕਰਾਂਗੇ ਗ੍ਰੈਂਡ। ਤੇ ਗਾਇਸ ਇੱਥੇ ਆਪਣਾ ਰੈਡੀ ਹੋ ਚੁੱਕਾ ਵਾ, ਹੁਣ ਆਪਾਂ ਇਹਨਾਂ ਨੂੰ ਪਾਵਾਂਗੇ।
ਆਪਣਾ ਪੇਸਟ ਬਣ ਚੁੱਕਿਆ ਵਾ ਆਵਲੇ ਦਾ, ਤੇ ਇੱਧਰ ਆਪਣਾ ਆਪਾਂ ਕੜਾਈ ਧਰਤੀ ਆ ਗੈਸ ਦੇ ਉੱਪਰ, ਤੇ ਹੁਣ ਆਪਾਂ ਸਾਰਾ ਪੇਸਟ ਪਾ ਲਾਂਗੇ ਇਹਦੇ ਵਿੱਚ ਕੜਾਈ ਦੇ ਵਿੱਚ।
ਅੱਧਾ ਪੇਸਟ ਬਣਿਆ ਜੇ।
ਬਹੁਤ ਵਧੀਆ ਪਲੇਨ ਜਿਹਾ ਬੈਟਰ ਬਣ ਗਿਆ ਵਾ।
ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਐਨ ਵਧੀਆ ਮੈਸ਼ ਹੋਣਾ ਚਾਹੀਦਾ ਵਾ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ, ਕਿਉਂਕਿ ਇਹਦੇ ਵਿੱਚ ਕੋਈ ਵੀ ਉਹ ਪੀਸ ਨਹੀਂ ਰਹਿਣੇ ਚਾਹੀਦੇ, ਤਾਂ ਹੀ ਆਪਣੀਆਂ ਕੈਂਡੀਆਂ ਵਧੀਆ ਬਣਨਗੀਆਂ।
ਤੇ ਆਪਣੇ ਇੰਨੇ ਰਹਿ ਗਏ ਆ, ਹੁਣ ਆਪਾਂ ਇਹਨਾਂ ਨੂੰ ਵੀ ਕਰਕੇ ਫਿਰ ਆਪਾਂ ਵੀ ਕੜਾਈ ਵਿੱਚ ਪਾ ਦਾਂਗੇ।
ਹਾਂਜੀ, ਹੁਣ ਆਪਣੀ ਇਹਦੇ ਪੇਸਟ ਆਪਾਂ ਪਾਤਾ ਔਲਿਆਂ ਦਾ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਲਾਂਗੇ।
ਤੇ ਇੱਕ ਗੋਲੀ ਖੰਡ ਪਾ ਦਾਂਗੇ।
ਇੱਕ ਤੋਂ ਡੇਢ ਕੌਲੀ ਪਾ ਦਾਂਗੇ ਆਪਾਂ ਖੰਡ ਦੀ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਖੰਡ ਨੂੰ ਪਹਿਲਾਂ ਮਿਕਸ ਕਰ ਲਾਂਗੇ ਤੇ ਫਿਰ ਆਹ ਵਾਲੇ ਸਾਰੇ ਮਸਾਲੇ ਇਹਦੇ ਵਿੱਚ ਪੈਣਗੇ। ਥੋੜਾ ਜਿਹਾ ਇਹਦੇ ਵਿੱਚ ਸਫੇਦ ਨਮਕ ਪਊਗਾ ਤੇ ਹੁਣ ਪਊਗਾ ਇਹਦੇ ਵਿੱਚ ਕਾਲਾ ਨਮਕ ਥੋੜਾ ਜਿਹਾ,
ਹੁਣ ਕੀ ਪਊਗਾ?
ਥੋੜੀ ਜਿਹੀ ਲਾਲ ਮਿਰਚ,
ਕਸੂਰੀ ਲਾਲ ਮਿਰਚ ਥੋੜੀ ਪਾਣੀ ਆਪਾਂ
ਤੇ ਹੁਣ ਪਊਗਾ ਆਪਣਾ ਚਾਟ ਮਸਾਲਾ,
ਥੋੜਾ ਜਿਹਾ।
ਥੋੜਾ ਜਿਹਾ ਚਾਟ ਮਸਾਲਾ ਪਾ ਦਾਂਗੇ ਤੇ ਥੋੜਾ ਜਿਹਾ ਅੱਧਾ ਨਿੰਬੂ ਨਿਚੋੜ ਦਾਂਗੇ ਇਹਦੇ ਵਿੱਚ।
ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ ਹੁਣ ਆਪਾਂ।
ਹੂੰ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ ਤੇ ਇਹਨੂੰ ਆਪਾਂ ਗੈਸ ਨੂੰ ਆਪਾਂ ਚੱਲਦਾ ਰਹਿਣ ਦਾਂਗੇ ਜਿੰਨੀ ਦੇਰ ਇਹ ਪੇਸਟ ਆਪਣਾ ਗਾੜਾ ਨਹੀਂ ਹੋ ਜਾਂਦਾ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਫੂਡ ਕਲਰ। ਫੂਡ ਕਲਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਇੱਧਰ ਆਪਾਂ ਇੱਕ ਚਮਚ ਲੈ ਲਿਆ ਵਾ ਕੌਰਨਫਲਾਰ ਅਰਾਰੋਟ, ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਘੋਲ ਜਿਹਾ ਬਣਾ ਲੈਣਾ ਤੇ ਇਹ ਵੀ ਇਹਦੇ ਵਿੱਚ ਕਰਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ, ਦੇਖੋ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਕੌਰਨਫਲਾਰ ਇਹਦੇ ਵਿੱਚ ਪਾ ਦਾਂਗੇ।
ਆਪਾਂ ਇਹ 'ਚ ਪਾ ਦਾਂਗੇ
ਆਪਾਂ ਇਹਨੂੰ ਹਿਲਾਈ ਜਾਵਾਂਗੇ ਥੋੜੀ ਦੇਰ ਵਾਸਤੇ, ਜਦੋਂ ਤੱਕ ਗਾੜਾ ਜਿਹਾ ਪੇਸਟ ਜਿਹਾ ਨਹੀਂ ਆਪਣਾ ਬਣ ਜਾਂਦਾ, ਉਨੀ ਦੇਰ ਤੱਕ ਰੈਡੀ ਨਹੀਂ ਹੋਊਗਾ, ਉਨੀ ਦੇਰ ਆਪਾਂ ਹਿਲਾਈ ਜਾਣਾ ਇਹਨੂੰ ਉਸੇ ਤਰ੍ਹਾਂ ਹੀ। ਇਸੇ ਤਰੀਕੇ ਨਾਲ ਹੀ ਆਪਾਂ ਮਿਕਸ ਕਰੀ ਜਾਣਾ, ਜਿੰਨੀ ਦੇਰ ਆਪਣੀ ਕੜਾਹੀ ਦੇ ਨਾਲੋਂ ਲੱਥਣ ਨਹੀਂ ਲੱਗ ਜਾਂਦਾ ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਆਪਾਂ ਕੜਛੀ ਹਿਲਾਈ ਜਾਣਾ। ਹਾਂਜੀ, ਆਪਣਾ ਬੈਟਰ ਹੋ ਚੁੱਕਿਆ ਰੈਡੀ ਕੈਂਡੀਆਂ ਦਾ ਤੇ ਆਪਾਂ ਇਹਨੂੰ ਹੁਣ ਇੱਧਰ ਬਟਰ ਪੇਪਰ ਵਿਛਾ ਲਿਆ ਵਾ ਥਾਲੀ ਦੇ ਵਿੱਚ ਤੇ ਇਹਦੇ ਸਾਰੇ ਮਿਸ਼ਰਣ ਨੂੰ ਪਾ ਲਾਂਗੇ।
ਆਪਣਾ ਬਟਰ ਫਿਰ।
ਹੁਣ ਆਪਾਂ ਬੈਟਰ ਸਾਰਾ ਪਾ ਲਾਂਗੇ ਇਹਦੇ ਵਿੱਚ। ਬੈਟਰ ਪਾ ਦਾਂਗੇ।
ਤੇ ਅੱਧੇ ਘੰਟੇ ਵਾਸਤੇ ਆਪਾਂ ਥਾਲੀ ਦੇ ਵਿੱਚ ਸੈੱਟ ਕਰਕੇ ਰੱਖ ਦੇਣਾ ਵਾ, ਫ੍ਰਿਜਰ ਦੇ ਵਿੱਚ ਰੱਖ ਦਾਂਗੇ ਤੇ ਬਾਅਦ ਚੋਂ ਕੱਟਾਂਗੇ ਤੇ ਅੱਗੇ ਦਿਖਾਵਾਂਗੇ ਤੁਹਾਨੂੰ।
ਫਰਿੱਜ 'ਚ। ਚੰਗੀ ਤਰ੍ਹਾਂ ਫੈਲਾ ਦਾਂਗੇ ਆਪਾਂ ਥਾਲੀ 'ਚ।
ਇਸ ਤਰੀਕੇ ਨਾਲ ਆਪਾਂ ਸਾਰਾ ਸੈੱਟ ਕਰ ਦੇਣਾ ਵਾ ਤੇ ਇਹਨੂੰ ਫਰਿੱਜ ਵਿੱਚ ਰੱਖ ਦਾਂਗੇ। ਅੱਧੇ ਘੰਟੇ ਬਾਅਦ ਸੈੱਟ ਹੋ ਜਾਊਗਾ ਸਾਰਾ ਤੇ ਫਿਰ ਇਹਦੇ ਪੀਸ ਕੱਟ ਲਾਂਗੇ।
ਆਪਾਂ ਇਹਨੂੰ ਰੱਖਾਂਗੇ ਫ੍ਰਿਜ 'ਚ।
ਹਾਂਜੀ, ਆਪਣਾ ਬੈਟਰ ਸੈੱਟ ਹੋ ਚੁੱਕਿਆ ਤੇ ਆਪਾਂ ਇਹਦੇ ਉੱਤੇ ਬੂਰਾ ਖੰਡ ਪਾ ਦਾਂਗੇ। ਬੂਰਾ ਖੰਡ ਪਾਉਣ ਤੋਂ ਬਾਅਦ 'ਚ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜੇ ਤੁਹਾਡਾ ਬੈਟਰ ਚੰਗੀ ਤਰ੍ਹਾਂ ਸੈੱਟ ਨਹੀਂ ਹੋਇਆ ਹਜੇ ਤੇ ਤੁਸੀਂ ਇਸੇ ਤਰ੍ਹਾਂ ਹੀ ਬੂਰਾ ਖੰਡ ਪਾ ਕੇ ਕੱਟ ਕੇ ਤੇ ਇਹਨੂੰ ਹਜੇ ਸਵੇਰ ਤੱਕ ਰੱਖ ਸਕਦੇ ਹੋ ਸੈੱਟ ਕਰਨ। ਹਾਂਜੀ, ਹੁਣ ਆਪਾਂ ਇਹਦੇ ਪੀਸ ਕੱਟ ਦਾਂਗੇ ਇਸ ਤਰੀਕੇ ਦੇ ਨਾਲ। ਨਿਸ਼ਾਨ ਪਾ ਦਾਂਗੇ ਆਪਾਂ ਪੀਸ ਪੀਸਸ ਦੇ ਤੇ ਸਵੇਰੇ ਆਪਾਂ ਕੱਢ ਸਕਦੇ ਹਾਂ ਇਹਨਾਂ ਨੂੰ। ਇਸ ਤਰੀਕੇ ਦੇ ਆਪਾਂ ਪੀਸ ਕਰ ਲੈਣੇ ਆ ਤੇ ਸਵੇਰ ਤੱਕ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਊਗਾ ਬੈਟਰ। ਤੇ ਫਿਰ ਆਪਾਂ ਸਾਰੇ ਪੀਸ ਕੱਢ ਕੇ ਤੇ ਕਿਸੇ ਦੇ ਵੀ ਡੱਬੇ ਵਿੱਚ ਪਾ ਕੇ ਰੱਖ ਲਾਂਗੇ।
ਆਪਾਂ ਕੱਚ ਦੇ ਡੱਬੇ 'ਚ ਪਾਵਾਂਗੇ। ਕੱਚ ਦੇ 'ਚ ਪਾਣਾ।
ਹੂੰ, ਕੱਚ ਦੇ ਡੱਬੇ 'ਚ ਪਾਵਾਂਗੇ ਬਸ।
ਆਪਾਂ ਸਾਰੇ ਪੀਸ ਕੱਟ ਲਿਆ।
ਤੇ ਹਾਂਜੀ, ਆਪਣੀ ਆਵਲਾ ਕੈਂਡੀ ਬਣ ਕੇ ਰੈਡੀ ਹੈ ਜੀ। ਤੇ ਤੁਹਾਨੂੰ ਅੱਜ ਦੀ ਵਧੀਆ ਲੱਗੀ ਰੈਸਪੀ ਵਾਲੀ ਵੀਡੀਓ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ।